ਕੀ ਨਾਮ ਹੈ ਵੀਰੇ ਤੇਰਾ?
ਮੇਰਾ ਚਾਤਰ ਸਿੰਘ ਵੀਰੇ, ਪਿੰਡ ਸੰਗਤੀ ਵਾਲਾ ਜੀ।
ਪਿੰਡ ਕਿਹੜਾ ਤੁਹਾਡਾ? ਕੀ ਹੋਇਆ ਸੀ ਅੱਜ ਅੱਗ ਦਾ?
ਵੀਰੇ ਅਸੀਂ ਸਾਡੇ ਸੱਤ ਅੱਠ ਏਕੜ ਪੈਲੀ ਹੈ, ਅਸੀਂ ਬਰਸੀਨ ਵਾਸਤੇ ਥੋੜ੍ਹੇ ਜਿਹੇ ਸਮੇਂ 'ਚ ਅੱਗ ਲਗਾ ਰਹੇ ਸੀ। ਮੌਕੇ 'ਤੇ ਪੁਲਿਸ ਆ ਗਈ ਅਤੇ ਉਹਨਾਂ ਨੇ ਸਾਨੂੰ, ਅਸੀਂ ਅੱਗ ਲਗਾ ਰਹੇ ਸੀ, ਉਹਨਾਂ ਨੇ ਸਾਨੂੰ ਸਮਝਾਇਆ ਵੀ ਅੱਗ ਨਹੀਂ ਲਾਉਣੀ ਤੇ ਅਸੀਂ ਇਸ ਕਰਕੇ ਅਸੀਂ ਅੱਗ ਨਹੀਂ ਲਗਾਈ ਅਤੇ ਇੱਦਾਂ ਹੀ ਬੀਜਾਂਗੇ ਜੀ। ਵੀ ਅਸੀਂ ਹੋਰ ਲੋਕਾਂ ਨੂੰ ਅਪੀਲ ਕਰਦੇ ਵੀ ਅੱਗ ਨਾ ਲਾਓ ਜੀ।
ਜਿਹੜੀ ਪਹਿਲਾਂ ਜਿਹੜੇ ਪਹਿਲਾਂ ਸੁਪਰ ਸੀਡਰ ਨਾਲ ਬੀਜਦੇ ਹੋ?
ਹਾਂ ਹਾਂ ਪਹਿਲਾਂ ਪੰਜ ਛੇ ਸਾਲਾਂ ਤੋਂ ਸੁਪਰ ਸੀਡਰ ਨਾਲ ਬੀਜਦੇ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਜਿਹੜੇ ਲੋਕ ਅੱਗ ਲਾਉਂਦੇ ਹੈਗੇ ਨੇ ਜਾਂ ਪੁਲਿਸ ਮੌਕੇ ਤੇ ਪਹੁੰਚ ਗਈ?
ਵੀ ਲੋਕਾਂ ਨੂੰ ਇਹੀ ਅਪੀਲ ਕਰਦੇ ਵੀ ਕੋਸ਼ਿਸ਼ ਕਰੋ ਅੱਗ ਲਾਉਣ ਤੋਂ ਗੁਰੇਜ਼ ਕਰੋ, ਹੋਰ ਸਾਧਨ ਹੈਗਾ ਕੋਈ ਬਿਜਾਈ ਦਾ ਢੰਗ ਹੈਗਾ, ਉਸ ਨਾਲ ਬਿਜਾਈ ਕਰੋ ਕਣਕ ਦੀ।
ਸਰ, ਅੱਜ ਅੱਗ ਲਾਉਣ ਵਾਲੇ ਵਿਅਕਤੀਆਂ ਨੂੰ ਫੜਿਆ ਸੀਗਾ, ਕੀ ਮਾਮਲਾ ਦਰਜ ਕਰਿਆ, ਕੀ ਕਹਾਣੀ ਸਰ?
ਅੱਜ ਮਾਨਯੋਗ ਐਸ ਐਸ ਪੀ ਸਾਹਿਬ ਸ੍ਰੀ ਸਰਤਾਜ ਸਿੰਘ ਚਹਿਲ ਆਈ ਪੀ ਐਸ ਦੀ ਦਿਸ਼ਾ ਨਿਰਦੇਸ਼ ਮੁਤਾਬਕ ਜੋ ਪਰਾਲੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਨੇ, ਉਹਨਾਂ ਲੋਕਾਂ ਨੂੰ ਉਸ ਬਾਰੇ ਅਵੇਅਰ ਕਰਨ ਲਈ ਪਿੰਡਾਂ ਦੇ ਵਿੱਚ ਗਸ਼ਤ ਕਰ ਰਿਹਾ ਸੀ। ਤਾਂ ਸੰਗਤੀ ਵਾਲੇ ਨੇੜੇ ਜਦੋਂ ਮੈਂ ਰੈਸਟ ਹਾਊਸ ਦੇ ਨੇੜੇ ਪੁੱਜਿਆ ਤਾਂ ਦੋ ਵਿਅਕਤੀ ਸੀਗੇ ਜਿਹੜੇ ਸੰਗਤੀ ਵਾਲੇ ਦੇ, ਉਹ ਅੱਗ ਲਾਉਣ ਦੀ ਕੋਸ਼ਿਸ਼ ਕਰਨ ਲੱਗੇ ਸੀਗੇ। ਉਹਨਾਂ ਨੂੰ ਆਵਾਜ਼ ਮਾਰ ਕੇ ਰੋਕ ਦਿੱਤਾ ਅਤੇ ਰੋਕਣ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਗਿਆ। ਜੋ ਇਹ ਖੇਤ ਸੀਗਾ ਚਾਤਰ ਸਿੰਘ ਪੁੱਤਰ ਹਮੀਰ ਸਿੰਘ ਅਤੇ ਜਿਹਦੇ ਨਾਲ ਇੱਕ ਜਗਜੀਤ ਸਿੰਘ ਪੁੱਤਰ ਹਰਦਿਆਲ ਸਿੰਘ ਵਾਸੀ ਸੰਗਤੀ ਵਾਲਾ, ਉਹ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਅਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਬੁਝਵਾ ਕੇ ਅਤੇ ਉਹਨਾਂ ਨੂੰ ਸਮਝਾਇਆ ਗਿਆ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਕਿ ਅਸੀਂ ਸਿਰਫ ਇਹ ਥੋੜ੍ਹਾ ਜਿਹਾ ਪਸ਼ੂਆਂ ਵਾਸਤੇ ਚਾਰਾ ਬੀਜਣਾ ਸੀਗਾ ਅਤੇ ਉੱਥੇ ਅਸੀਂ ਚਾਹੁੰਦੇ ਸੀ ਕਿ ਵੀ ਜਲਦੀ ਕਿਤੇ ਲੇਟ ਨਾ ਹੋ ਜੇ ਅਤੇ ਤਦਲ ਕਰਨ ਲੱਗੇ ਸੀ। ਵੈਸੇ ਇਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਕਈ ਸਾਲ ਤੋਂ ਜਿਹੜੀ ਬਿਨਾਂ ਕਰਚਿਆਂ ਤੋਂ ਅੱਗ ਲਾਏ ਅਸੀਂ ਆਪਣੀ ਫਸਲ ਬੀਜ ਰਹੇ ਹਾਂ ਅਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਅਸੀਂ ਇਹ ਬਹੁਤ ਵੱਡੀ ਗਲਤੀ ਕੀਤੀ ਹੈ ਅਤੇ ਅਸੀਂ ਹੋਰ ਲੋਕਾਂ ਨੂੰ ਵੀ ਸਮਝਾਵਾਂਗੇ। ਅਤੇ ਸਾਡੇ ਵੱਲੋਂ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਜੇਕਰ ਕੋਈ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਕਰਮਚਾਰੀ ਵੱਖ-ਵੱਖ ਪਿੰਡਾਂ ਵਿੱਚ ਪੱਕੇ ਤੌਰ 'ਤੇ ਲਾਏ ਗਏ ਨੇ। ਅਤੇ ਅੱਜ ਸੁਬਾਹ ਸ਼੍ਰੀ ਦੀਪਿੰਦਰ ਸਿੰਘ ਜੇਜੀ ਡੀ ਐਸ ਪੀ ਸਾਹਿਬ ਨੇ ਦੋਨਾਂ ਕਰਮਚਾਰੀਆਂ ਨੂੰ, ਸਿਵਲ ਦੇ ਅਤੇ ਪੁਲਿਸ ਪ੍ਰਸ਼ਾਸਨ ਦਿਆਂ ਨੂੰ ਇਕੱਠੇ ਕਰਕੇ ਮੀਟਿੰਗ ਕੀਤੀ ਸੀ। ਮੀਟਿੰਗ ਕਰਕੇ ਹਦਾਇਤ ਕੀਤੀ ਸੀ ਕਿ ਲੋਕਾਂ ਨੂੰ, ਕਾਫੀ ਲੋਕ ਅਵੇਅਰ ਹੋ ਚੁੱਕੇ ਨੇ, ਵੀ ਹੋਰ ਸਮਝਾਉਣ ਦੀ ਜ਼ਰੂਰਤ ਹੈ ਅਤੇ ਲੋਕ ਸਾਡਾ ਸਾਥ ਵੀ ਦੇ ਰਹੇ ਨੇ। ਕਿਸੇ ਵੀ ਯੂਨੀਅਨ ਨੇ ਸਾਨੂੰ ਇਹ ਨਹੀਂ ਕਿਹਾ ਵੀ ਅਸੀਂ ਧੱਕੇ ਨਾਲ ਅੱਗ ਲਾਵਾਂਗੇ ਅਤੇ ਲੋਕਾਂ ਦਾ ਬੜਾ ਵਧੀਆ ਰਿਸਪੌਂਸ ਹੈ ਅਤੇ ਸਾਨੂੰ ਹੋਪ ਹੈ ਵੀ ਸਾਡੇ ਕੋਈ ਵੀ ਕੇਸ ਰਜਿਸਟਰ ਨਹੀਂ ਹੋਵੇਗਾ। ਅਤੇ ਅਸੀਂ ਅਪੀਲ ਕਰਦੇ ਹਾਂ ਵੀ ਸਾਡਾ ਇਹ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾਉਣ ਦੀ ਸਾਡੀ ਡਿਊਟੀ ਲੱਗੀ ਹੈ। ਅਸੀਂ ਜੋ ਵੀ ਚੀਜ਼ ਦੀ ਲੋੜ ਹੈ ਅਸੀਂ ਪ੍ਰੋਵਾਈਡ ਕਰਾਵਾਂਗੇ ਕਿ ਫਿਰ ਵੀ ਜੇਕਰ ਕੋਈ ਉਹਦੀ ਉਲੰਘਣਾ ਕਰੇਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।